ਜੇ ਤੁਸੀਂ ਇੱਥੇ ਪਹੁੰਚੇ ਹੋ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਦੇਖੋ ਇਹ ਮੇਰਾ ਮਕਸਦ ਸੀ ਅੱਜ ਕਿ ਪੰਜਾਬ ਸਰਕਾਰ ਵੱਲੋਂ ਸਾਥ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਵੱਲੋਂ ਜਿਹੜਾ ਸ਼ੇਦੀਪੁਰ ਬਿਆ 350 ਸਾਲ ਸੈਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਿਉਂਕਿ 25 ਅਕਤੂਬਰ ਨੂੰ ਰਕਾਬगंज ਸਾਹਿਬ ਉਥੇ ਮਨਾਇਆ ਜਾਊਗਾ ਉਥੇ ਸਾਰੇ ਮੁੱਖ ਮੰਤਰੀ ਸਾਹਿਬ ਸਮੂਚੀ ਕੈਬਨਟ ਸਮੂਚੇ ਅਹੁਦੇਦਾਰ ਸਹਿਬਾਨ ਸਾਰੇ ਉਥੇ ਨਮਸਤਕ ਹੋਣਗੇ ਔਰ ਇਹ ਬੜੇ ਵੱਡੇ ਪੱਦਰ ਤੇ ਤੇ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ ਔਰ ਇੱਥੇ ਵਕ ਵਕ ਪ੍ਰੋਗਰਾਮ ਹੋਣਗੇ ਜਿਹਦੇ ਤਹਿਤ ਮੈਂ ਅੱਜ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਇੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣਗੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮੁੱਚੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੀ ਹੋਣਗੇ ਔਰ 25 ਅਕਤੂਬਰ ਨੂੰ ਸ਼ਾਮ ਨੂੰ ਰੁਕਾਬਗੰਜ ਸਾਹਿਬ ਨਗਰ ਕੀਰਤਨ ਬڑے ਵੱਡੇ ਪੱਧਰ ਤੇ ਅਯੋਜਿਤ ਕੀਤਾ ਜਾਊਗਾ ਔਰ ਮੈਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਸਾਰੀਆਂ ਸੰਗਤਾਂ ਨੂੰ ਕਹਾਂਗਾ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਜ਼ਰੂਰ ਲੈਣ ਜੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਆ ਗੁਰੂ ਸਾਹਿਬਾਨਾਂ ਦੇ ਗੁਰੂ ਤੇ ਗੁਰੂ ਦੇ ਬਾਣੇ ਨਾਲ ਜੁੜਨ ਦਾ ਇਹ ਮੌਕਾ ਆ ਪ੍ਰਮਾਤਮਾ ਰਹਿਮਤ ਕਰੇ ਕਿਉਂਕਿ ਇਹ ਜਿਹੜੀ ਸ਼ਹਾਦਤ ਆ ਗੁਰੂ ਸਾਹਿਬ ਦੀ ਇਹ ਲੰਮ ਸਾਲ ਸ਼ਹਾਦਤ ਆ ਔਰ ਖਾਸ ਕਰਕੇ ਜਿਹੜੀ ਸਾਡੀ ਔਰ ਜਿਹੜੀ ਪੀੜ੍ਹੀ ਆ ਨਵੀਂ ਪੀੜ੍ਹੀ ਆ ਉਹਨਾਂ ਨੂੰ ਕਈ ਚੀਜ਼ਾਂ ਦਾ ਜਿਹੜਾ ਫਿਲਮ ਨਹੀਂ ਗਾ ਪਤਾ ਨਹੀਂ ਗਾ ਔਰ ਇਹਦੇ ਨਾਲ ਜੁੜ ਕੇ ਤੁਹਾਨੂੰ ਕਈ ਚੀਜ਼ਾਂ ਦਾ ਪਤਾ ਲੱਗੂਗਾ ਅੱਗੇ ਤੁਸੀਂ 1 ਨਵੰਬਰ ਤੋਂ ਲੈ ਕੇ 14 ਨਵੰਬਰ ਤੱਕ ਪੰਜਾਬ ਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਵੀ ਟਾਈਮਿੰਗ ਦਿੱਤੀ ਗਈ ਆ 1 ਨਵੰਬਰ ਤੋਂ ਲੈ ਕੇ 14 ਨਵੰਬਰ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਲਾਈਟਸ ਆਊਟ ਦਾ ਪ੍ਰੋਗਰਾਮ ਹੋਊਗਾ। ਔਰ ਇੱਕ ਨਗਰ ਕੀਰਤਨ ਜਿਹੜਾ 19 19 ਤੋਂ ਲੈ ਕੇ ਨਵੰਬਰ 19 ਨਵੰਬਰ ਤੋਂ ਲੈ ਕੇ 22 ਨਵੰਬਰ ਤੱਕ ਸ੍ਰੀਨਗਰ ਸਾਹਿਬ ਤੋਂ ਸ੍ਰੀਨਗਰ ਤੋਂ ਸ਼ੁਰੂ ਹੋ ਕੇ ਇਹ ਨਗਰ ਕੀਰਤਨ ਜਿਹੜਾ ਉਹ ਹੁਸ਼ਿਆਰਪੁਰ ਰਾਹੀਂ ਹੁਸ਼ਿਆਰਪੁਰ ਥਾਣੀ ਅਨੰਦਪੁਰ ਸਾਹਿਬ ਉਹਦਾ ਜਿਹੜੀ ਆ ਉਹਦੀ ਸਮਾਪਤੀ ਹੋਊਗੀ ਅਨੰਦਪੁਰ ਸਾਹਿਬ ਦੀ। ਔਰ ਇੱਥੇ ਬਸ ਨਹੀਂ। ਥੋੜਾ ਅੱਗੇ ਚਲੀਏ। ਜੇ ਮੈਂ ਦੱਸਣਾ ਚਾਹੁੰਦਾ ਉਥੇ 23 ਤੋਂ 25 ਨਵੰਬਰ ਤੱਕ ਅਨੰਦਪੁਰ ਸਾਹਿਬ ਵਿਕੇਂਤ ਸਾਹਿਬ ਮੁੱਖ ਮੰਤਰੀ ਸਾਹਿਬ ਇਹ ਉਥੇ ਵੀ ਨਗਰ ਕੀਰਤਨ ਜਿਹੜੇ ਆ ਉਥੇ ਪਹੁੰਚਣਗੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਤੋਂ ਉਥੇ ਵੀ ਨਗਰ ਕੀਰਤਨ ਪਹੁੰਚਣਗੇ ਔਰ ਉਥੇ ਵਿਸ਼ੇਸ਼ ਤੌਰ ਤੇ ਲੰਧਪੁਰ ਸਾਹਿਬ ਦੇ ਵਿੱਚ ਪੂਰਾ ਇੰਤਜ਼ਾਮ ਹੋਊਗਾ ਟੈਂਟਿੰਗ ਵਗੈਰਾ ਦਾ ਵੀ ਇੰਤਜ਼ਾਮ ਹੋਊਗਾ ਕਿਉਂਕਿ ਤਕਰੀਬਨ 70000 ਬੱਚਿਆਂ ਨੂੰ 70000 ਬੱਚਿਆਂ ਨੂੰ ਇਹਦੇ ਬਾਰੇ ਜਿਹੜਾ ਉਥੇ ਦੱਸਿਆ ਜਾਊਗਾ ਸਾਡੀ ਇਹ ਜਿਹੜੀ ਮਹਾਰਾਜ ਦੀ ਸ਼ਹਾਦਤ ਬਾਰੇ 70000 ਬੱਚਿਆਂ ਨੂੰ ਦੱਸਿਆ ਜਾਊਗਾ। ਔਰ ਮੈਂ ਅੱਜ ਫੇਰ ਹੁਣ ਦੁਬਾਰਾ ਬੇਨਤੀ ਕਰਦਾ ਕਿ ਇਹ ਬੜੇ ਵੱਡੇ ਪੱਧਰ ਦੇ ਉੱਤੇ ਸਾਰੇ ਮੁੱਖ ਮੰਤਰੀ ਸਾਹਿਬ ਇਹ 350 ਸਾਲ ਜਿਹੜਾ ਸ਼ਹਾਦਤ ਦਾ ਹੈ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਮਨਾਉਣ ਜਾ ਰਹੇ ਆ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵਾਕ ਵਕ ਵਕ ਹਿੱਸੇ ਦੇ ਜਿਹੜਾ ਹਿੰਦੁਸਤਾਨ ਹੈ ਆ ਭਾਵੇਂ ਉਹ ਵਿਦੇਸ਼ਾਂ ਚ ਰਹਿੰਦੇ ਆ ਇਹ ਸਾਰੇ ਜਾ ਕੇ ਇਹਦੇ ਵਿੱਚ ਇਹਦਾ ਹਿੱਸਾ ਬਣਦੇ ਆ ਬਹੁਤ ਬਹੁਤ ਧੰਨਵਾਦ